ਹਾਂਜੀ, ਸਵਾਗਤ ਕਰਦੇ ਹਾਂ ਪੰਜਾਬੀ ਕਲਾ ਤੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਸਿੰਧੀ ਬੂਟੀ ਬਣਾਉਣੀ ਦੱਸਾਂਗੇ। ਤਾਂ ਇਸ ਤੋਂ ਪਹਿਲਾਂ ਜਿਹੜੀ ਪਹਿਲਾਂ ਕਲਾਸ ਪਾਈ ਹੈ ਆਪਾਂ ਨੇ, ਉਹਦੇ ਵਿੱਚ ਇਹ ਸਿੰਧੀ ਬੂਟੀ ਦੀ ਆਪਾਂ ਟਰੇਸ ਕੱਪੜੇ ਤੇ ਕਿਸ ਤਰ੍ਹਾਂ ਲੈਣੀ ਹੈਗੀ ਇਹ ਦੱਸਿਆ ਹੋਇਆ। ਜੇਕਰ ਤੁਸੀਂ ਨੇ ਇਹ ਵੀਡੀਓ ਨਹੀਂ ਵੇਖੀ ਤਾਂ ਉਹਨੂੰ ਜ਼ਰੂਰ ਦੇਖੋ। ਤਾਂ ਅੱਜ ਆਪਾਂ ਕਢਾਈ ਕਰਨੀ ਦੱਸਾਂਗੇ। ਤਾਂ ਇਸ ਤਰ੍ਹਾਂ ਆਪਾਂ ਇਹ ਪਹਿਲਾਂ ਟਰੇਸ ਹੈ ਜਿਹੜੀ ਉਹ ਲਈ ਸੀਗੀ, ਤਾਂ ਇਹ ਕਢਾਈ ਹੈ ਜਿਹੜੀ ਉਹ ਕਰਾਂਗੇ। ਅੱਜ ਸਿਰਫ ਆਪਾਂ ਇੱਕ ਡੱਬੀ ਦੀ ਹੀ ਕਢਾਈ ਦੱਸਾਂਗੇ। ਜਿਵੇਂ ਇੱਥੇ 4-5 ਡੱਬੀਆਂ ਨੇ ਲੱਗੀਆਂ ਹੋਈਆਂ, ਤਾਂ ਸਿਰਫ ਆਪਾਂ ਅੱਜ ਇੱਕ ਡੱਬੀ ਤੇ ਕਢਾਈ ਕਰਨੀ ਦੱਸਾਂਗੇ। ਤੇ ਡੱਬੀ ਹੈ ਜਿਹੜੀ ਥੋੜ੍ਹੀ ਜਿਹੀ ਇਹਦੇ ਨਾਲੋਂ ਵੱਡੀ ਬਣਾਵਾਂਗੇ ਤਾਂ ਕਿ ਤੁਹਾਨੂੰ ਆਸਾਨੀ ਨਾਲ ਇਹ ਦਿਖਾਈ ਦੇ ਸਕੇ। ਤਾਂ ਇਸ ਤਰ੍ਹਾਂ ਮੈਨੇ ਇਹ ਡੱਬੀ ਹੈ ਜਿਹੜੀ ਉਹ ਬਣਾ ਲਈ ਤੇ ਇਹ 'ਤੇ ਆਪਾਂ ਕਢਾਈ ਕਰਾਂਗੇ। ਤਾਂ ਤੁਸੀਂ ਕਿਸੇ ਵੀ ਕੋਨੇ ਤੋਂ ਸਟਾਰਟ ਕਰ ਸਕਦੇ ਹੋ, ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ। ਜਿਵੇਂ ਆਪਾਂ ਨੇ ਇੱਥੇ ਇਹਨੂੰ 1 ਪੁਆਇੰਟ ਮੰਨ ਲਿਆ ਤੇ ਉਸ ਤੋਂ ਬਾਅਦ ਆਪਾਂ ਨੇ ਧਾਗਾ ਦੇਖੋ ਜਿਹੜਾ ਕਿੱਧਰ ਜਾ ਰਿਹਾ ਹੈਗਾ, ਧਾਗਾ ਜਿਹੜਾ ਉਹ ਇੱਧਰਲੀ ਸਾਈਡ ਜਾ ਰਿਹਾ, ਤਾਂ ਆਪਾਂ ਨੇ ਅੱਗੇ ਵੱਲ ਨੂੰ ਹੀ ਵੱਧਦੇ ਜਾਣਾ ਹੈਗਾ। ਇਸ ਤਰ੍ਹਾਂ ਕੱਢਿਆ ਤੇ ਉਸ ਤੋਂ ਬਾਅਦ ਆਹ ਪੁਆਇੰਟ 'ਤੇ ਆਵਾਂਗੇ, ਨਾਲ ਵਾਲੇ ਪੁਆਇੰਟ 'ਤੇ ਜਾਂਦੇ ਜਾਵਾਂਗੇ। ਜਿਵੇਂ ਆਪਾਂ ਨੇ ਡੱਬਾ ਬਣਾਇਆ ਉਹਦੇ ਉੱਪਰ ਹੀ ਆਪਾਂ ਨੇ ਧਾਗੇ ਨਾਲ ਇਸ ਤਰ੍ਹਾਂ ਜਾਂਦੇ ਜਾਣਾ ਹੈਗਾ। ਤਾਂ ਹੁਣ ਦੇਖੋ ਧਾਗੇ ਦਾ ਮੂੰਹ ਹੈ ਜਿਹੜਾ ਕਿੱਧਰਲੀ ਸਾਈਡ ਹੈ, ਅੱਗੇ ਵੱਲ ਨੂੰ ਹੈ, ਤਾਂ ਆਪਾਂ ਇੱਧਰ ਨੂੰ ਜਾਵਾਂਗੇ ਹੁਣ। ਤੇ ਉਸ ਤੋਂ ਬਾਅਦ ਹੁਣ ਆਪਾਂ ਨੇ ਇਸ ਪੁਆਇੰਟ 'ਤੇ ਕੱਢਣਾ ਹੈਗਾ। ਹੁਣ ਧਾਗੇ ਦਾ ਮੂੰਹ ਇੱਧਰ ਹੈ, ਤਾਂ ਆਪਾਂ ਫਿਰ ਅੱਗੇ ਵੱਧ ਜਾਂਗੇ। ਉਸ ਤੋਂ ਬਾਅਦ ਫਿਰ ਇਹ ਪੁਆਇੰਟ 'ਤੇ ਆਵਾਂਗੇ। ਤੇ ਹੁਣ ਆਪਾਂ ਨੇ ਇੱਥੋਂ ਧਾਗਾ ਜਿਹੜੇ ਚੱਕਣੇ, ਇਸ ਦੇ ਵਿੱਚ ਆਪਾਂ ਨੇ ਇੱਕ ਗੱਲ ਜਿਹੜੀ ਉਹ ਧਿਆਨ ਦੇ ਵਿੱਚ ਰੱਖਣੀ ਹੈ। ਧਾਗਾ ਹਮੇਸ਼ਾ ਇੱਧਰਲੀ ਸਾਈਡ ਜਿਵੇਂ ਕਿ ਚੱਕਿਆ ਗਿਆ ਇੱਥੇ ਜਾ ਕੇ ਦੱਬਿਆ ਜਾਊਗਾ। ਇੱਥੇ ਆਪਾਂ ਧਾਗਾ ਦੇਖੋ ਇਸ ਤਰ੍ਹਾਂ ਹੋ ਜਾਊਗਾ, ਇਹ ਇੱਥੋਂ ਚੱਕਿਆ ਗਿਆ ਤੇ ਇੱਧਰਲੇ ਜਾ ਕੇ ਇਹ ਦੱਬ ਦੇਵਾਂਗੇ ਇਸ ਤਰ੍ਹਾਂ। ਚਾਰੇ ਕੋਨਿਆਂ ਦੇ ਵਿੱਚ ਆਪਣੇ ਇੱਕ ਗੱਲ ਧਿਆਨ ਨਾਲ ਵੇਖਣੀ ਹੈ। ਦੇਖੋ ਇੱਥੇ ਧਾਗਾ ਚੱਕਿਆ ਗਿਆ ਤੇ ਇੱਥੇ ਆ ਕੇ ਆਪਾਂ ਨੇ ਇਹਨੂੰ ਦੱਬਤਾ, ਤੇ ਐਵੇਂ ਹੀ ਇੱਧਰ ਕੀਤਾ ਸੀ ਆਪਾਂ ਨੇ, ਇੱਥੋਂ ਇਹ ਧਾਗਾ ਜਿਹੜਾ ਇੱਧਰ ਚੱਕਿਆ ਗਿਆ ਤੇ ਇੱਥੇ ਇਹ ਦੱਬਿਆ ਹੋਇਆ, ਐਵੇਂ ਹੀ ਇੱਧਰ ਹੈ, ਇੱਥੋਂ ਚੱਕਿਆ ਹੋਇਆ ਤੇ ਇੱਥੇ ਦੱਬਿਆ ਹੋਇਆ। ਚਾਰੇ ਕੋਨਿਆਂ 'ਤੇ ਇਹ ਜਿਹੜੀ ਸਿਚੁਏਸ਼ਨ ਹੈ ਲਾਗੂ ਹੁੰਦੀ ਹੈਗੀ। ਤਾਂ ਹੁਣ ਆਪਾਂ ਇਹਨੂੰ ਇੱਥੇ ਕੱਢਾਂਗੇ ਇਸ ਤਰ੍ਹਾਂ। ਉਮੀਦ ਕਰਦੀ ਹਾਂ ਇੰਨਾ ਸਮਝ ਆ ਗਿਆ ਹੋਣਾ। ਤੇ ਉਸ ਤੋਂ ਬਾਅਦ ਹੁਣ ਆਪਾਂ ਨੇ ਵਿੱਚੋਂ ਭਰਨਾ ਇਹਨੂੰ, ਇਹ ਬਾਕਸ ਹੈ ਜਿਹੜਾ ਸਾਡੇ ਕੋਲ, ਇਹਨੂੰ ਵਿੱਚੋਂ ਭਰਨਾ ਆਪਾਂ ਨੇ। ਵਿਚਲੀ ਸਾਈਡ ਹੀ ਆਪਾਂ ਸੂਈ ਨੂੰ ਕੱਢਾਂਗੇ ਇੱਥੋਂ।
ਇੱਥੋਂ ਆਪਾਂ ਨੇ ਸੂਈ ਨੂੰ ਕੱਢ ਲਿਆ ਤੇ ਇੱਥੇ ਲੈ ਕੇ ਜਾਵਾਂਗੇ। ਤਾਂ ਹੁਣ ਦੇਖੋ, ਇੱਥੇ ਆਪਾਂ ਇੱਧਰ ਦੀ ਜਾਵਾਂਗੇ ਇਸ ਤਰ੍ਹਾਂ। ਦੁਬਾਰਾ ਦੱਸ ਦਿੰਨੀ ਆ, ਆਪਾਂ ਨੇ ਇਸ ਤਰ੍ਹਾਂ ਜਾਣਾ ਹੈਗਾ। ਤੇ ਉਸ ਤੋਂ ਬਾਅਦ ਹੁਣ ਦੇਖੋ, ਇੱਥੇ ਦੋ ਧਾਗੇ ਬਣ ਗਏ, ਤਾਂ ਇਹਦੇ ਵਿੱਚੋਂ ਆਪਾਂ ਨੇ ਇਹਨੂੰ ਚੱਕ ਦੇਣਾ ਹੈਗਾ ਜਿਹੜਾ ਪਹਿਲਾਂ ਪਾਇਆ ਹੋਇਆ ਸੀ। ਇਸ ਤਰ੍ਹਾਂ ਬਣ ਜੂਗਾ। ਹੁਣ ਧਾਗੇ ਦਾ ਮੂੰਹ ਅੱਗੇ ਵੱਲ ਨੂੰ ਹੈ, ਤਾਂ ਆਪਾਂ ਅੱਗੇ ਵੱਲ ਨੂੰ ਜਾਵਾਂਗੇ। ਅੱਗੇ ਵੱਲ ਨੂੰ ਇਸ ਤਰ੍ਹਾਂ ਜਾਵਾਂਗੇ, ਬਾਹਰਲੀ ਸਾਈਡ ਦੇ ਵਿੱਚ ਦੀ ਇਸ ਤਰ੍ਹਾਂ। ਤੇ ਉਸ ਤੋਂ ਬਾਅਦ ਫਿਰ ਆਪਾਂ ਨੇ ਜਿਹੜਾ ਪਹਿਲਾਂ ਪਾਇਆ ਸੀ ਧਾਗਾ, ਉਹਨੂੰ ਆਪਾਂ ਨੇ ਚੱਕਣਾ ਤੇ ਜਿਹੜਾ ਹੁਣ ਪਾਇਆ ਇਹਨੂੰ ਆਪਾਂ ਨੇ ਦੱਬਣਾ ਹੈਗਾ। ਉਸ ਤੋਂ ਬਾਅਦ ਹੁਣ ਇਹਦਾ ਮੂੰਹ ਇੱਧਰਲੀ ਡਾਇਰੈਕਸ਼ਨ 'ਚ ਹੋ ਗਿਆ, ਤਾਂ ਹੁਣ ਆਪਾਂ ਬਾਹਰ ਦੀ ਸੂਈ ਲੰਘਾ ਕੇ ਇੱਥੇ ਕੱਢਣਾ, ਉਹੀ ਇੱਕ ਚੱਕਣਾ ਇੱਕ ਦੱਬਣ ਵਾਲਾ। ਤੇ ਉਸ ਤੋਂ ਬਾਅਦ ਹੁਣ ਆਪਾਂ ਫੇਰ ਇਹਨੂੰ ਇਸ ਤਰ੍ਹਾਂ ਬਾਹਰ ਦੀ ਕੱਢਾਂਗੇ ਤੇ ਇੱਥੋਂ ਆਪਾਂ ਨੇ ਪਹਿਲਾਂ ਵਾਲਾ ਚੱਕ ਦੇਣਾ ਤੇ ਹੁਣ ਵਾਲਾ ਆਪਾਂ ਨੇ ਦੱਬ ਦੇਣਾ ਹੈਗਾ। ਤੇ ਇਸ ਤਰ੍ਹਾਂ ਜਿਹੜਾ ਆਪਣਾ ਇਹ ਪ੍ਰੋਸੈਸ ਕੰਪਲੀਟ ਹੋ ਗਿਆ। ਉਮੀਦ ਕਰਦੀ ਹਾਂ ਇਹ ਤੁਹਾਨੂੰ ਸਮਝ ਦੇ ਵਿੱਚ ਆ ਗਿਆ ਹੋਣਾ। ਤਾਂ ਇੱਥੇ ਆਪਾਂ ਇੱਕ ਡੱਬੀ ਹੋਰ ਬਣਾ ਲੈਂਦੇ ਹਾਂ ਤਾਂ ਕਿ ਹੋਰ ਵੀ ਵਧੀਆ ਤਰੀਕੇ ਨਾਲ ਸਮਝ ਸਕੀਏ। ਮੈਂਨੇ ਡੱਬੀ ਡਰਾ ਕਰ ਲਈ ਹੈ ਤੇ ਇਸ ਤਰ੍ਹਾਂ ਅਸੀਂ ਨੇ ਧਾਗਾ ਜਿਹੜਾ ਉਹ ਪਾ ਲਿਆ, ਡਬਲ ਕੀਤਾ ਹੋਇਆ ਹੈਗਾ। ਤਾਂ ਜਿਵੇਂ ਆਪਾਂ ਦੱਸਿਆ ਸੀ, ਕੋਈ ਵੀ ਪੁਆਇੰਟ 1 ਮੰਨ ਸਕਦੇ ਹਾਂ। ਇੱਥੋਂ ਆਪਾਂ ਨੇ ਕੱਢਿਆ ਤਾਂ ਸਿੱਧਾ ਆਪਾਂ ਨੇ ਅੱਗੇ ਅੱਗੇ ਵੱਲ ਨੂੰ ਵੱਧਦੇ ਜਾਣਾ ਹੈਗਾ। ਇੱਥੇ ਕੱਢ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਨਾਲ ਦੇ ਪੁਆਇੰਟ ਤੇ ਆਵਾਂਗੇ। ਧਾਗੇ ਦੇ ਮੂੰਹ ਨੂੰ ਦੇਖਦੇ ਜਾਣਾ ਤੁਸੀਂ, ਡਾਇਰੈਕਸ਼ਨ ਕਿੱਧਰ ਹੈ, ਤੇ ਨਾਲ ਦੀ ਨਾਲ ਆਪਾਂ ਨੇ ਅੱਗੇ ਅੱਗੇ ਵੱਧਦੇ ਜਾਣਾ ਹੈਗਾ। ਹੁਣ ਦੇਖੋ, ਆਪਾਂ ਨੇ ਨੇੜੇ ਦੇ ਪੁਆਇੰਟ ਤੇ ਜਾਣਾ ਹੁੰਦਾ। ਹੁਣ ਆਪਾਂ ਨੂੰ ਨੇੜੇ ਦਾ ਪੁਆਇੰਟ ਤਾਂ ਇਹੀ ਹੈ ਨਾ, ਆਪਾਂ ਤਾਂਹੀਓ ਆਪਾਂ ਇੱਥੇ ਹੀ ਆਉਂਦੇ ਹੈਗੇ। ਐਵੇਂ ਹੁਣ ਆਪਾਂ ਅੱਗੇ ਆ ਗਏ ਤੇ ਇਹਦੇ ਨੇੜੇ ਦਾ ਪੁਆਇੰਟ ਇਹ ਹੈ ਆਪਣੇ ਲਈ, ਇਸ ਲਈ ਆਪਾਂ ਨੇ ਇੱਥੇ ਕੱਢਿਆ ਤੇ ਇਹਨੂੰ ਆਪਾਂ ਨੇ ਇਸ ਤਰ੍ਹਾਂ ਚੱਕ ਦੇਣਾ ਜਿਵੇਂ ਪਹਿਲਾਂ ਦੱਸਿਆ ਸੀਗਾ।
ਇਹ ਵੱਡਾ ਕਰਕੇ ਤਾਂ ਸਮਝਾ ਰਹੇ ਹਾਂ ਤਾਂ ਕਿ ਤੁਹਾਨੂੰ ਆਸਾਨੀ ਨਾਲ ਸਮਝ ਆ ਜੇ। ਤਾਂ ਹੁਣ ਦੇਖੋ ਆਪਾਂ ਨੇ ਇਹਦੇ ਵਿੱਚ ਦੀ ਕੱਢਿਆ। ਇੱਥੇ ਦੇਖੋ ਇਹ ਧਾਗਾ ਨਾ ਜਿਹੜਾ ਉਹ ਦੱਬਿਆ ਹੋਇਆ ਹੈ, ਤਾਂ ਹੁਣ ਆਪਾਂ ਨੇ ਇਹਨੂੰ ਚੱਕਣਾ ਹੈਗਾ। ਇਸ ਲਈ ਆਪਾਂ ਇੱਥੋਂ ਬਾਹਰ ਦੀ ਲੈ ਕੇ ਆਏ ਹਾਂ ਇਹਨੂੰ, ਇੱਥੋਂ ਆਪਾਂ ਨੇ ਇਹਨੂੰ ਚੱਕ ਲਿਆ। ਜਿਹੜਾ ਹੁਣ ਪਹਿਲਾਂ ਦੇਖੋ ਇਹ ਦੱਬਿਆ ਸੀ ਉਹਨੂੰ ਆਪਾਂ ਨੇ ਚੱਕ ਲਿਆ। ਇਹਦੇ ਵਿੱਚ ਚੱਕ ਦੱਬ ਹੀ ਹੁੰਦੀ ਹੈ, ਬਹੁਤ ਹੀ ਸੌਖੀ ਕਢਾਈ ਹੈ ਇਹ। ਤਾਂ ਹੁਣ ਦੇਖੋ ਇਹਦੀ ਡਾਇਰੈਕਸ਼ਨ ਆਪਾਂ ਨੇ ਇੱਧਰ ਦੇਖ ਲਈ। ਤਾਂ ਹੁਣ ਦੇਖੋ ਆਹ ਧਾਗਾ ਜਿਹੜਾ ਉਹ ਦੱਬਿਆ ਹੋਇਆ, ਜਿਹੜਾ ਦੱਬਿਆ ਹੋਇਆ ਹੁਣ ਇਹ ਚੱਕਿਆ ਹੋਇਆ, ਇਹ ਦੱਬਿਆ ਹੋਇਆ, ਜਿਹੜਾ ਦੱਬਿਆ ਹੋਇਆ ਉਹਨੂੰ ਚੱਕਣਾ ਆਪਾਂ ਨੇ। ਸੂਈ ਤੁਸੀਂ ਨੇ ਇੱਥੋਂ ਦੀ ਨਹੀਂ ਲੰਘਾਣੀ ਕਿਉਂਕਿ ਇਹ ਪਹਿਲਾਂ ਹੀ ਚੱਕਿਆ ਹੋਇਆ। ਜੇ ਇੱਥੋਂ ਦੀ ਲੰਘਾਉਂਗੇ ਤਾਂ ਧਾਗਾ ਸਿੱਧਾ ਇੱਧਰ ਨਿਕਲ ਜੂਗਾ। ਦੇਖੋ ਧਾਗਾ ਸਿੱਧਾ ਇੱਧਰ ਨਿਕਲ ਜੂਗਾ। ਇੱਥੋਂ ਲੰਘਾਉਣ ਦਾ ਰੀਜ਼ਨ ਇਹੀ ਹੈ ਤਾਂ ਕਿ ਇਹ ਧਾਗਾ ਜਿਹੜਾ ਦੱਬਿਆ ਹੋਇਆ ਆਪਾਂ ਨੇ ਇਹਨੂੰ ਚੱਕਣਾ ਹੈਗਾ। ਤੇ ਉਸ ਤੋਂ ਬਾਅਦ ਹੁਣ ਆਪਾਂ ਦੇਖੋ ਪਹਿਲਾਂ ਵਾਲਾ ਧਾਗਾ ਸੀ ਇਹ ਦੱਬਿਆ ਹੋਇਆ ਸੀ, ਆਪਾਂ ਨੇ ਇਹਨੂੰ ਚੱਕ ਲਿਆ। ਹੁਣ ਆਪਾਂ ਇੱਧਰ ਆਵਾਂਗੇ। ਹੁਣ ਇਹਨਾਂ ਦੋਨਾਂ ਚੋਂ ਦੇਖ ਲਓ ਤੁਸੀਂ, ਜਿਹੜਾ ਧਾਗਾ ਦੱਬਿਆ ਹੋਇਆ ਉਹਨੂੰ ਚੱਕਣਾ ਆਪਾਂ ਨੇ। ਇੱਥੇ ਆਪਾਂ ਨੇ ਇਹਨੂੰ ਚੱਕ ਲਿਆ ਇਸ ਤਰ੍ਹਾਂ। ਤੇ ਉਸ ਤੋਂ ਬਾਅਦ ਇਹਨਾਂ ਦੋਨਾਂ ਚੋਂ ਦੇਖੋ ਆਹ ਦੱਬਿਆ ਹੋਇਆ ਪਹਿਲਾਂ ਵਾਲਾ, ਇਹਨੂੰ ਚੱਕਣਾ। ਤੇ ਫਿਰ ਇੱਥੇ ਜਾ ਕੇ ਇਹੀ ਨਿਯਮ ਲਾਗੂ ਹੁੰਦਾ। ਦੇਖੋ ਮੈਂਨੇ ਦੋ ਡੱਬੀਆਂ ਬਣਾ ਕੇ ਦਿਖਾਈਆਂ ਤਾਂ ਕਿ ਪਹਿਲਾਂ ਇਹਦੇ ਵਿੱਚ ਜੇ ਘੱਟ ਸਮਝ ਲੱਗੀ ਤਾਂ ਇਹਦੇ ਵਿੱਚ ਜ਼ਿਆਦਾ ਸਮਝ ਲੱਗੂਗੀ। ਆਪਾਂ ਨੇ ਇੱਥੇ ਤੱਕ ਦੋ ਡੱਬੀਆਂ ਦੇ ਵਿੱਚ ਕਢਾਈ ਬਣਾਉਣੀ ਸਿੱਖ ਲਈ ਹੈ ਤੇ ਕੱਲ੍ਹ ਨੂੰ ਆਪਾਂ ਅਗਲੇ ਪਾਰਟ ਦੇ ਵਿੱਚ ਚਾਰ ਦੀਆਂ ਚਾਰ ਡੱਬੀਆਂ ਦੇ ਵਿੱਚ ਕਿਵੇਂ ਆਪਾਂ ਨੇ ਇਕੱਠੀ ਕਢਾਈ ਕਰਨੀ ਹੈ, ਸਿੱਧੀ ਕਢਾਈ, ਇਹ ਦੱਸਾਂਗੇ। ਵੀਡੀਓ ਵੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।